ਮਕਸੂਦਪੁਰ ਨੇੜੇ ਵਾਪਰੇ ਸੜਕ ਹਾਦਸੇ ਦੌਰਾਨ ਇੱਕ ਪ੍ਰਵਾਸੀ ਮਜ਼ਦੂਰ ਦੀ ਮੌਤ, ਦੋ ਜ਼ਖਮੀ। ਨਡਾਲਾ ਬੇਗੋਵਾਲ ਰੋਡ ਤੇ ਪਿੰਡ ਮਕਸੂਦਪੁਰ ਨੇੜੇ ਆਹਮੋ ਸਾਹਮਣੇ ਆ ਰਹੀਆਂ ਦੋ ਕਾਰਾਂ ਦਰਮਿਆਨ ਵਾਪਰੇ ਹਾਦਸੇ ਦੌਰਾਨ ਬੇਗੋਵਾਲ ਤਰਫੋਂ ਨਡਾਲਾ ਜਾ ਰਹੀ ਕਾਰ ਵਿੱਚ ਕਲੀਨਰ ਸਾਈਡ ਤੇ ਬੈਠੇ ਪ੍ਰਵਾਸੀ ਮਜ਼ਦੂਰ ਦੀ ਮੌਤ ਹੋ ਗਈ, ਜਦਕਿ ਉਕਤ ਕਾਰ ਦੇ ਡਰਾਈਵਰ ਤੇ ਪਿਛਲੀ ਸੀਟ ਤੇ ਬੈਠੇ ਪ੍ਰਵਾਸੀ ਮਜ਼ਦੂਰ ਜ਼ਖਮੀ ਹੋ ਗਏ। ਇਸ ਸਬੰਧੀ ਹਾਦਸੇ 'ਚ ਜ਼ਖਮੀ ਹੋਏ ਪ੍ਰਵਾਸੀ ਮਜ਼ਦੂਰ ਗੋਲੂ ਪੁੱਤਰ ਪ੍ਰਮੋਦ ਵਾਸੀ ਮੁੰਗੇਰ ਹਾਲ ਵਾਸੀ ਨਡਾਲਾ ਨੇ ਦੱਸਿਆ ਕਿ ਮੈਂ ਆਪਣੇ ਮਾਮੇ ਰਵੀ ਪੁੱਤਰ ਚਾਂਦੂ ਵਾਸੀ ਕਿਊਲ ਖਰੋੜ ਜ਼ਿਲ੍ਹਾ ਲਖੀਸਰ ਹਾਲ ਵਾਸੀ ਨਡਾਲਾ ਨਾਲ ਐਲੂਮੀਨੀਅਮ ਦਾ ਕੰਮ ਕਰਦੇ ਸੁਰਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਨਡਾਲਾ ਨਾਲ ਉਸ ਦੀ ਆਈ ਟਵੰਟੀ ਕਾਰ ਪੀ ਬੀ ਸਤਵੰਜਾ ਉੱਨੀ ਜ਼ੀਰੋ ਜ਼ੀਰੋ ਵਿੱਚ ਬੈਠ ਕੇ ਨੰਗਲ ਲੁਬਾਣਾ ਤੇ ਹੋਰ ਪਿੰਡਾਂ 'ਚ ਪੱਥਰ ਲਗਾਉਣ ਦਾ ਕੰਮ ਦੇਖ ਕੇ ਵਾਪਸ ਨਡਾਲਾ ਆ ਰਹੇ ਸੀ। ਜਦੋਂ ਦੁਪਹਿਰ ਤਿੰਨ ਕੁ ਵਜੇ ਅੱਡਾ ਮਕਸੂਦਪੁਰ ਕੋਲ ਪੁੱਜੇ ਤਾਂ ਸਾਹਮਣੇ ਨਡਾਲਾ ਵੱਲੋਂ ਆ ਰਹੀ ਕਾਰ ਨੂੰ ਬਚਾਉਂਦੇ ਸਾਡੀ ਕਾਰ ਸੜਕ ਤੋਂ ਹੇਠਾਂ ਉਤਰ ਕੇ ਦਰੱਖਤ 'ਚ ਵੱਜੀ, ਜਿਸ ਕਾਰਨ ਕਾਰ 'ਚ ਕਲੀਨਰ ਵਾਲੀ ਸਾਈਡ ਤੇ ਬੈਠੇ ਮੇਰੇ ਮਾਮੇ ਦੀ ਮੌਤ ਹੋ ਗਈ। ਉਧਰ ਹਾਦਸੇ ਵਾਲੀ ਜਗ੍ਹਾ ਤੇ ਪੁੱਜੇ ਸੜਕ ਸੁਰੱਖਿਆ ਫੋਰਸ ਦਸਤੇ 'ਚ ਤਾਇਨਾਤ ਏ ਐਸ I Baljinder Singh ਨੇ ਦੱਸਿਆ ਕਿ ਇਸ ਹਾਦਸੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੀ ਮੌਤ ਹੋਈ ਹੈ, ਜਦਕਿ ਕਾਰ ਦੇ ਡਰਾਈਵਰ ਸੁਰਿੰਦਰ ਸਿੰਘ ਵਾਸੀ ਤੇ ਪਿੱਛੇ ਬੈਠੇ ਪ੍ਰਵਾਸੀ ਮਜ਼ਦੂਰ ਗੋਲੂ ਨੂੰ ਇਲਾਜ ਲਈ ਵੱਖ-ਵੱਖ ਹਸਪਤਾਲਾਂ 'ਚ ਲਿਜਾਇਆ ਗਿਆ, ਜਿੱਥੇ ਕਿ ਉਨ੍ਹਾਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਉਧਰ ਮਾਮਲੇ ਜਾਂਚ ਕਰ ਰਹੇ ਏ ਐਸ I Bakhshit Singh ਨੇ ਦੱਸਿਆ ਕਿ ਫਿਲਹਾਲ ਲਾਸ਼ ਨੂੰ ਕਬਜ਼ੇ 'ਚ ਲੈ ਕੇ ਨਡਾਲਾ ਵਿਖੇ ਮੋਰਚਰੀ 'ਚ ਰਖਵਾਇਆ ਹੈ ਤੇ ਹਾਦਸੇ ਦੀ ਤਫ਼ਤੀਸ਼ ਕੀਤੀ ਜਾ ਰਹੀ ਹੈ। ਨਡਾਲਾ ਤੋਂ ਪੱਤਰਕਾਰ ਗੋਬਿੰਦ ਸੁਖੇਜਾ ਦੀ ਵਿਸ਼ੇਸ਼ ਰਿਪੋਰਟ।
भैया, कै- कैसे हुआ जी एक्सीडेंट?
ਉਹ ਸਾਹਮਣੇ ਤੋਂ ਗੱਡੀ ਆਉਂਦੀ, ਉਹਨਾਂ ਨੂੰ ਬਚਾਇਆ ਨਾ, ਇਧਰੋਂ ਕੱਚੀ ਸੜਕ ਉਤਰ ਗਈ ਥੱਲੇ, ਸਾਹਮਣੇ ਗੱਜ ਤੇ ਜਾ ਕੇ ਲੱਗਾ, ਇੱਥੇ ਸਾਨੂੰ ਚੋਟ ਲੱਗਿਆ ਹੈ, ਆਪ ਬਾਹਰ ਨਹੀਂ ਉਤਰਦਾ।
ਮਾਮੂ।
मामू और कौन?
ਮਾਮਾ ਬੂੜਾ ਹੋ ਗਿਆ ਨਾ।
ठीक है।
ਗੱਡੀ 'ਚ कितने आदमी थे?
और कौन था गाड़ी में?
ਆਦਮੀ ਥਾ ਗੱਡੀ 'ਚ ਇੱਕ ਡਰਾਈਵਰ ਹੀ ਤੇ ਦੂਜਾ ਮੇਰਾ ਮਾਮਾ ਅੱਗੇ ਬੈਠਾ ਸੀ ਤੇ ਤੀਜਾ ਮੈਂ ਹੀ ਵਿਚਕਾਰੇ ਬੈਠਾ ਸੀ।
मामा। ਡਰਾਈਵਰ ਦਾ ਨਾਮ? ड्राइवर कौन सा?
ਡਰਾਈਵਰ ਦਾ ਨਾਂ ਨਹੀਂ ਪਤਾ, ਉਹ ਭਾਜੀ ਸੀ ਦੂਜਾ।
ठीक ठीक।
ਹਾਂ।
ठीक ठीक जानकारी।
ਹੁਣੇ ਆ ਥੋੜਾ ਸਮਾਂ ਪਹਿਲਾਂ ਹੋਇਆ ਇੱਥੇ ਤਲਵੰਡੀ ਕੂਕੇ ਦੇ ਲੱਗ ਜਾਗੇ ਕਿਤੇ, ਤੇ ਤਿੰਨ ਜਾਣੇ ਸੀ ਕਿਤੇ ਕਾਰ ਦੇ ਵਿੱਚ ਸਨ ਤੇ ਉਹਦੇ ਵਿੱਚ ਰਵੀ ਕੁਮਾਰ ਜਿਹੜੀ ਉਹਦੇ ਤੇ ਜ਼ਿਆਦਾ ਸੱਟ ਲੱਗ ਗਈ, ਇਹਦੇ ਛਾਤੀ ਦੇ ਪਸਲੀਆਂ ਟੁੱਟ ਕੇ ਅੰਦਰ ਨੂੰ ਚਲਾ ਗਈਆਂ, ਉਹਦੀ ਡੈਥ ਹੋ ਗਈ ਮੌਕੇ ਤੇ। ਦੇਖ ਲਿਆ ਮੈਂ, ਹੈ ਨਹੀਂ ਸੀ ਕੁਛ। ਤੇ ਦੋ ਮੁੰਡੇ ਸੁਰਿੰਦਰ ਸਿੰਘ ਨਡਾਲੇ ਦਾ ਤੇ ਇੱਕ ਗੋਲੂ, ਉਹ ਵੀ ਭਈਆ ਸੀ, ਤੇ ਉਹ ਠੀਕ ਹੈ, ਦੋਵੇਂ ਠੀਕ ਨੇ। ਇੱਕ ਨੂੰ ਤੇ ਉਹਦਾ ਸ਼ਹਿਰ ਲੈ ਗਏ ਨੇ ਤੇ ਇਦਾਂ ਅਚਨਚੇਤ ਹੋਇਆ।
ਠੀਕ ਹੈ।
ਉਦਾਂ ਕੋਈ ਡੂੰਘੀਆਂ ਸੱਟਾਂ ਨਹੀਂ ਹੈਗੀਆਂ, ਇਹ ਰਗੜਾਂ ਰੂੜਾਂ ਹੀ ਮਾੜੀ ਮੋਟੀਆਂ ਇਹਨਾਂ ਨੇ ਇਹਨਾਂ ਦੋਵਾਂ ਦੇ।
ਠੀਕ ਹੈ।
ਤੇ ਤਾਂ ਐਕਸੀਡੈਂਟ ਜ਼ਬਰਦਸਤ ਹੋਇਆ, ਜਿਹਦੇ ਕਰਕੇ ਫਿਰ ਉਹਦੇ ਜਿਹੜੀ ਸਡਨ ਉੱਥੇ ਹੀ ਮਤਲਬ ਡੈਥ ਹੋ ਗਈ ਮੌਕੇ ਤੇ ਹੀ ਲੱਗਦੀ, ਕਿਉਂਕਿ ਇੱਥੇ ਆਉਂਦਿਆਂ ਤੇ ਉਹਦੇ ਪਿਊਪਲ ਡਾਇਲੇਟ ਹੋਏ ਸੀ ਅੱਖਾਂ ਦੇ, ਉੱਥੋਂ ਲੱਗਦਾ ਸੀ ਪੰਦਰਾਂ ਵੀਹ ਮਿੰਟ ਹੋ ਚੁੱਕੇ ਉਹਦੀ ਮੌਤ ਨੂੰ।
ਠੀਕ ਹੈ। ਓਕੇ।